ਅੱਜ 10 ਰੁਪਏ ਦਾ ਨਾ ਸਮੋਸਾ ਆਵੇ, ਨਾ ਗੁਲਾਬ ਜਾਮਨ ਆਵੇ, ਨਾ ਪੈਟੀ ਆਵੇ, ਨਾ ਪੇਸਟੀ ਆਵੇ।
ਪਰ 10 ਰੁਪਏ ਚ ਬਦਾਮ ਆ ਜਾਣਗੇ।
10 ਰੁਪਏ ਦੇ ਵਿੱਚ ਬਦਾਮ ਆ ਜਾਣਗੇ।
ਕਿਆ
ਅੱਜ ਸਾਡਾ ਬਦਾਮ ਸਾਰੀ ਚੀਜ਼ ਨਾਲੋਂ ਸਸਤਾ ਹੈ ਔਰ ਸਿਹਤ ਲਈ ਬਹੁਤ ਵਧੀਆ ਹੈ ਬਦਾਮ।
ਅੱਛਾ ਜੀ।
ਵਧੀਆ ਸੇਲ ਚੱਲ ਰਹੀ ਹੈ ਸਾਰੇ dry fruit ਦੀ। ਇੱਕ ਗਰੀਬ ਬੰਦਾ ਵੀ ਪਾਈਆ ਬਦਾਮ ਲੈ ਕੇ ਬੱਚਿਆਂ ਨੂੰ ਖਵਾਉਂਦਾ ਤੇ ਉਹਦੀ ਕਾਸਟ 160 ਰੁਪਏ ਹੈ। ਜੇ ਬੱਚੇ ਨੂੰ ਤੁਸੀਂ ਡੇਲੀ ਖਵਾ ਰਹੇ ਹੋ ਤਾਂ ਮਹੀਨਾ ਚੱਲ ਜਾਂਦੇ ਆ।
ਇਹ ਵੀ ਕਹਿੰਦੇ ਗਰਭਵਤੀ ਔਰਤਾਂ ਨੂੰ ਜੇ ਰਾਤ ਨੂੰ ਭਿਉਂ ਕੇ 10 ਦਿੱਤੀਆਂ ਜਾਣ ਤਾਂ ਉਹਨਾਂ 'ਚ ਖੂਨ ਦੀ ਕਮੀ ਵੀ ਨਹੀਂ ਹੁੰਦੀ।
ਉਹਨਾਂ 'ਚ ਖੂਨ ਦੀ ਕਮੀ ਨਹੀਂ ਆਉਂਦੀ।
ਕਰਦੀ ਹੈ।
ਜਿਹੜੇ ਅੱਜ ਕੱਲ੍ਹ ਲੋਕਾਂ ਨੇ, ਬੱਚਿਆਂ ਨੇ ਫਾਸਟ ਫੂਡ ਖਾ ਖਾ ਕੇ ਸਿਹਤਾਂ ਖਰਾਬ ਕਰ ਲਈਆਂ, ਉਹਨੂੰ ਸਾਡਾ dry fruit ਬਚਾਊਗਾ।
ਆ ਬਦਾਮ ਦਾ ਤੇਲ ਹੈ, ਇਹ ਤੁਸੀਂ ਖੁਦ ਤਿਆਰ ਕਰਦੇ ਹੋ ਜਾਂ?
ਇਹਦੀ ਸਾਡੇ ਦੁਕਾਨ ਤੇ ਇੱਕ ਮਸ਼ੀਨ ਲੱਗੀ ਹੋਈ ਹੈ, ਜਿਹੜੀ ਕਸਟਮਰ ਦੇ ਸਾਹਮਣੇ ਅਸੀਂ ਬਦਾਮ ਪਾ ਕੇ ਤੇਲ ਕੱਢ ਦਿੰਦੇ ਹਾਂ।
ਠੀਕ ਹੈ ਜੀ। ਅੱਛਾ ਜੀ, ਕੋਈ ਲੋਚਾ ਨਹੀਂ, ਕੋਈ ਓਹਲਾ ਨਹੀਂ।
ਕੁਛ ਨਹੀਂ, ਇੱਕ ਪਾਸੇ ਖਲ ਹੋ ਜਾਂਦੀ, ਇੱਕ ਪਾਸੇ ਬਦਾਮ ਹੋ ਜਾਂਦਾ। ਜਿਹੜੇ ਕਿ ਬਦਾਮ ਦੀਆਂ 2-4 ਡ੍ਰੌਪ ਤੁਸੀਂ ਦੁੱਧ 'ਚ ਪਾ ਕੇ ਪੀ ਸਕਦੇ ਹੋ, ਬੱਚਿਆਂ ਦੇ ਮਾਲਿਸ਼ ਵੀ ਕਰ ਸਕਦੇ ਹੋ।
ਠੀਕ ਹੈ ਜੀ। ਜੀ। ਕਿੰਨੀ ਸਤਿ ਸ਼੍ਰੀ ਅਕਾਲ ਜੀ, Safar Television ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਅੱਜ ਸਿਹਤ ਦਾ ਖਜ਼ਾਨਾ ਲੈ ਕੇ ਆਏ ਹਾਂ। ਤੁਸੀਂ ਮੇਰੇ ਮਗਰ ਦੁਕਾਨ ਦੇਖ ਲਈ ਹੋਵੇਗੀ, ਇਹ dry fruit ਦੀ ਦੁਕਾਨ ਹੈ। ਤੇ ਅੱਜ ਮੇਨ ਮਕਸਦ ਸਾਡਾ ਇਹ ਸੀ, ਤੁਸੀਂ ਸ਼ਰਾਬਾਂ ਖਰੀਦਦੇ ਹੋ, ਗੁਟਕਾ ਖਰੀਦਦੇ ਹੋ, ਬਕਾਇਦਾ ਉਹਨਾਂ ਤੇ ਇਹ ਲਿਖਿਆ ਹੁੰਦਾ ਕਿ ਇਹ ਖਾਣ ਦੇ ਨਾਲ ਭਾਈ ਆਹ ਨੁਕਸਾਨ ਹੋਵੇਗਾ, ਕੈਂਸਰ ਹੋਵੇਗਾ, ਪਰ ਫਿਰ ਵੀ ਅਸੀਂ ਚਾਅ ਦੇ ਨਾਲ ਖਰੀਦਦੇ ਹਾਂ। ਤੇ ਉਸ ਦੇ ਆਪੋਜ਼ਿਟ ਜੇ ਅਸੀਂ dry fruit ਖਰੀਦਦੇ ਹਾਂ, ਨਾਲੇ ਤਾਂ ਸਾਨੂੰ ਪੈਂਦਾ ਸਸਤਾ ਤੇ ਨਾਲੇ ਸਿਹਤ ਦਾ ਫਾਇਦਾ। ਆਜੋ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਪ੍ਰਾਈਜ਼ ਰਹਿੰਦੇ ਆ, ਕਿਉਂਕਿ dry fruit ਖਾਣ ਤੋਂ ਅਸੀਂ ਡਰ ਜਾਂਦੇ ਹਾਂ, ਅਸੀਂ ਕਹਿੰਦੇ ਨੇ ਬਹੁਤ ਮਹਿੰਗੇ ਆ, ਪਰ ਸੇਠ ਜੀ ਕਹਿੰਦੇ ਬਹੁਤ ਸਸਤੇ ਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ।
ਬਾਊ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ, ਤੁਸੀਂ ਕਿਹਾ ਵੀ dry fruit ਤਾਂ ਸਸਤੇ ਹੀ ਬਹੁਤ ਹੁੰਦੇ ਆ, ਤੇ ਲੋਕ ਡਰਦੇ ਕਿਉਂ, ਖਰੀਦਦੇ ਕਿਉਂ ਨਹੀਂ ਗੇ?
ਅਸੀਂ ਕਹਿੰਦੇ ਹਾਂ ਵੀ ਇੱਕ ਜਿਹੜੇ ਬਦਾਮਾਂ ਦਾ ਇੱਕ ਨਾਮ ਹੀ ਮਹਿੰਗਾ ਹੈ ਵੀ dry fruit ਜਿਹੜੇ ਅਮੀਰ ਬੰਦੇ ਖਾਂਦੇ ਆ, ਬਦਾਮ ਅਮੀਰ ਬੰਦੇ ਖਾਂਦੇ ਆ, ਲੇਕਿਨ ਨਹੀਂ, ਅੱਜ ਬਦਲ ਚੁੱਕਿਆ ਸਾਰਾ ਕੁਝ।
ਜੀ।
ਅੱਜ ਸਾਡਾ ਬਦਾਮ ਸਾਰੀ ਚੀਜ਼ ਨਾਲੋਂ ਸਸਤਾ ਹੈ ਔਰ ਸਿਹਤ ਲਈ ਬਹੁਤ ਵਧੀਆ ਹੈ।
ਅੱਛਾ ਜੀ।
ਬਦਾਮ ਦੀ ਕੀਮਤ ਹੈ 640 ਰੁਪਏ ਕਿਲੋ। ਜੇ ਤੁਸੀਂ ਡੇਲੀ 10 ਬਦਾਮ ਖਾਂਦੇ ਹੋ ਤਾਂ 10 ਰੁਪਏ ਦੇ ਵਿੱਚ ਵਧੀਆ ਖਾ ਸਕਦੇ ਹੋ, ਜਿਹੜਾ ਕਿ ਸਿਹਤ ਨੂੰ ਉਹਦਾ ਫਾਇਦਾ ਹੈ।
640 ਰੁਪਏ ਕਿਲੋ।
ਅੱਜ 10 ਰੁਪਏ ਦਾ ਨਾ ਸਮੋਸਾ ਆਵੇ, ਨਾ ਗੁਲਾਬ ਜਾਮਨ ਆਵੇ, ਨਾ ਪੈਟੀ ਆਵੇ, ਨਾ ਪੇਸਟੀ ਆਵੇ।
ਪਰ 10 ਰੁਪਏ ਚ ਬਦਾਮ ਆ ਜਾਣਗੇ।
ਜੇ 10 ਰੁਪਏ ਦੇ ਵਿੱਚ ਬਦਾਮ ਆ ਜਾਣਗੇ, ਜਿਹੜਾ ਕਿ ਸਿਹਤ ਲਈ ਬਹੁਤ ਫਾਇਦੇਮੰਦ ਹੈ।
ਕਿਆ ਬਾਤ ਹੈ। ਦੂਜੇ ਪਾਸੇ ਲੋਕ 20 ਰੁਪਈਆ ਦਾ ਬੀੜੀਆਂ ਦਾ ਬੰਡਲ ਖਰੀਦ ਕੇ ਜਾਂ ਗੁਟਕਾ ਖਰੀਦ ਕੇ ਖਾ ਲੈਣਗੇ।
ਉਹਦੇ ਲਈ ਸਾਰਾ ਸਿਹਤ ਦਾ ਨੁਕਸਾਨ ਹੈ। ਨਸ਼ੇ ਤੇ ਲੋਕ ਪੈਸਾ ਲਾ ਰਹੇ ਹੈ, ਇਹਨਾਂ ਚੀਜ਼ਾਂ ਤੇ ਨਹੀਂ ਲਾਉਂਦੇ।
ਜੀ।
ਪਰ ਹੁਣ ਲੋਕਾਂ ਨੂੰ ਸਮਝ ਆ ਗਈ, ਲੋਕ ਇਹ ਚੀਜ਼ ਖਾਣ ਲੱਗ ਗਏ ਜ਼ਿਆਦਾ।
ਦਿਖਾਉਂਗੇ ਸਾਨੂੰ ਨਾਲੇ ਬਦਾਮ ਦੀ ਕੁਆਲਿਟੀ ਵਿਖਾਓ। ਮਿੱਤਰੋ, ਸਿਹਤ ਵਾਸਤੇ ਕੋਈ ਕੰਪਰੋਮਾਈਜ਼ ਨਹੀਂ ਕਰਨਾ। ਆ ਬਦਾਮ ਦਿਖਾ ਰਹੇ ਆ ਜੀ, ਹਾਂ, ਇੱਧਰ ਦੇਖੋ ਤੁਸੀਂ।
ਇੱਧਰਲੇ ਪਾਸੇ ਬਦਾਮ ਹੈ, ਇਹਦੀ ਕੀਮਤ 640 ਰੁਪਏ ਕਿਲੋ ਹੈ।
ਇਹ ਪੈਕਿੰਗ ਕਿੰਨੇ ਗ੍ਰਾਮ ਦੀ ਹੈ ਜੀ?
250 ਗ੍ਰਾਮ ਦੀ।
ਤੇ ਰੇਟ ਇਹਦਾ?
160 ਰੁਪਏ। ਬਦਾਮਾਂ ਦੇ ਰੇਟ ਅਲੱਗ-ਅਲੱਗ ਹੈ।
ਓਕੇ, ਬਦਾਮ ਦੀ ਕੁਆਲਿਟੀ ਦੇ ਹਿਸਾਬ ਨਾਲ।
ਸਟਾਰਟਿੰਗ ਰੇਟ 640 ਰੁਪਏ ਕਿਲੋ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜੇ ਕੋਈ ਆਇਲ ਵਾਲਾ ਹੈ ਜਾਂ ਗਰਬੰਦੀ ਹੈ ਜਾਂ ਕਾਮਜੀ ਹੈ, ਉਹਦੀ ਥੋੜੀ ਜਿਹੀ ਕਾਸਟ ਵੱਧ ਜਾਂਦੀ ਹੈ, ਪਰ ਫਿਰ ਵੀ ਘਰ ਦੀ ਪਰੌਠੀ ਨਾਲੋਂ ਵੀ ਸਾਡਾ dry fruit ਬਦਾਮ ਦਾ ਨਾਸ਼ਤਾ ਕਰੋ ਤਾਂ ਸਸਤਾ ਹੈ।
ਸਸਤਾ ਹੈ। ਦੂਜੀ ਗੱਲ, ਇਹਦੇ ਫਾਇਦੇ ਹੀ ਫਾਇਦੇ ਨੇ। ਜੇ ਇੱਕ ਬਦਾਮ ਬੰਦਾ 10 ਬਦਾਮ ਵੀ ਡੇਲੀ ਤੇ ਖਾਂਦਾ।
ਤੇ 10 ਰੁਪਏ ਦੇ ਵਿੱਚ ਨਾਸ਼ਤਾ ਤੁਸੀਂ ਕਰ ਸਕਦੇ ਹੋ।
ਓਕੇ ਜੀ, 10 ਰੁਪਏ ਦੇ ਵਿੱਚ ਸਿਰਫ।
ਹਾਂ, ਆਹ ਲੈ ਵੀ।
ਦੂਸਰੇ ਪਾਸੇ ਜੇ ਅਸੀਂ ਇਹ ਕਹੀਏ ਕਿ 10 ਰੁਪਈਆਂ ਦੇ ਵਿੱਚ ਜੇ ਤੁਸੀਂ ਗੁਟਕਾ ਖਰੀਦੋ ਤੇ ਬਕਾਇਦਾ ਲਿਖਿਆ ਕਿ ਭਾਈ ਇਹ ਖਾਣ ਨਾਲ ਕੈਂਸਰ ਹੁੰਦਾ, ਪਰ ਬਦਾਮ ਦੇ ਪੈਕਟ ਤੇ ਕੁਝ ਨਹੀਂ ਲਿਖਿਆ ਹੁੰਦਾ ਕਿ ਇਹ ਖਾਣ ਨਾਲ ਤੁਸੀਂ ਬਿਮਾਰ ਹੋ ਜਾਓਗੇ।
ਇੱਕ ਆਹ ਵੀ ਦੇ ਦਿਓ।
ਉਹਦੇ ਤੇ ਕੀ ਲਿਖਿਆ ਹੁੰਦਾ ਕਿ ਹੈਲਦੀ ਰਹੋਗੇ।
ਹੈਲਦੀ ਰਹੋਗੇ। ਸਿਹਤ ਲਈ, ਸ਼ੂਗਰ ਲਈ, ਹਰ ਇੱਕ ਚੀਜ਼ ਲਈ ਫਾਇਦਾ ਹੈ।
ਇਸ ਆਪਾਂ ਸਿਰਫ ਬਦਾਮ ਦੀ ਨਹੀਂ ਗੱਲ ਕਰਦੇ, ਆਪਾਂ ਜਿੰਨੇ ਵੀ dry fruit ਹੈ।
ਜਿਵੇਂ ਤੁਸੀਂ ਲਾ ਲਓ ਅੰਜੀਰ ਹੈ, ਇਹ ਬਲੱਡ ਲਈ ਬਹੁਤ ਵਧੀਆ ਹੈ।
ਜੀ, ਅੰਜੀਰ ਪਈ ਆ ਸਾਹਮਣੇ, ਜੇ ਦਿਖਾਇਓ ਜ਼ਰੂਰ ਨਾਲ ਨਾਲ ਜੀ।
ਵੀਰੂ, ਚੱਕੀ ਉਧਰੋਂ ਪੈਕਟ। ਜਿਵੇਂ ਅੰਜੀਰ ਹੈ, ਪੇਟ ਵੀ ਸਾਫ਼ ਕਰਦੀ ਹੈ, ਬਲੱਡ ਵੀ ਸਾਫ਼ ਕਰਦੀ ਹੈ, ਬਲੱਡ ਵਧਾਉਂਦੀ ਵੀ ਹੈ।
ਹਾਂਜੀ, ਇਧਰੋਂ ਚੱਕ ਦਿਓ। ਜੀ, ਖੂਨ ਵਧਾਉਂਦੀ ਹੈ।
ਖੂਨ ਵਧਾਉਂਦੀ ਹੈ। ਇਸ ਲਈ ਅੰਜੀਰ ਦੇ ਬਹੁਤ ਫਾਇਦੇ ਹੈ।
ਪਰ ਕੋਈ ਖਾ ਕੇ ਨਹੀਂ ਰਾਜੀ। ਆਹ ਅੰਜੀਰ ਦਿਖਾ ਦਿਓ।
ਪਰ ਹੁਣ ਖਾਣ ਲੱਗ ਗਏ ਬਹੁਤ।
ਅੱਛਾ ਜੀ।
ਹਾਂ, ਹੁਣ ਬਹੁਤ ਵਧੀਆ ਸੇਲ ਚੱਲ ਰਹੀ ਹੈ ਸਾਰੇ dry fruit ਦੀ। ਇੱਕ ਗਰੀਬ ਬੰਦਾ ਵੀ ਪਾਈਆ ਬਦਾਮ ਲੈ ਕੇ ਬੱਚਿਆਂ ਨੂੰ ਖਵਾਉਂਦਾ ਕਿ ਉਹਦੀ ਕਾਸਟ 160 ਰੁਪਏ ਹੈ। ਜੇ ਬੱਚੇ ਨੂੰ ਤੁਸੀਂ ਡੇਲੀ ਖਵਾ ਰਹੇ ਹੋ ਤਾਂ ਮਹੀਨਾ ਚੱਲ ਜਾਂਦੇ ਆ, ਤਾਂ 5 ਰੁਪਏ ਰੋਜ਼ ਦੇ ਹੋਏ। ਇਸ ਕਰਕੇ ਡੇ ਬਾਈ ਡੇ dry fruit ਦੀ ਜਿਹੜੀ ਸੇਲ ਹੈ, ਵੱਧ ਰਹੀ ਹੈ।
ਵੱਧਦੀ ਜਾ ਰਹੀ ਹੈ। ਜੇ ਤੁਸੀਂ ਅੰਜੀਰ ਦੀ ਕੁਆਲਿਟੀ ਦੀ ਗੱਲ ਕਰ ਦੱਸਿਓ ਜ਼ਰੂਰ, ਕਿਉਂਕਿ ਕਈ ਕੋ ਬਾਜ਼ਾਰ 'ਚ ਤਾਂ ਕਾਲੀ ਜਿਹੀ ਅੰਜੀਰ ਵੀ ਵਿਕ ਰਹੀ ਹੈ, ਇਹ ਚਿੱਟੀ ਹੈ।
ਦੇਖੋ, ਅੰਜੀਰ ਦੇ ਵਿੱਚ ਵੀ ਵੈਰਾਈਟੀ ਬਹੁਤ ਹੈ। ਅੰਜੀਰ ਆਮ ਜਿਹੜੇ ਕਰਿਆਨੇ ਵਾਲੀਆਂ ਦੁਕਾਨਾਂ ਤੇ ਉਹ ਮੀਡੀਅਮ ਕੁਆਲਿਟੀ ਵੇਚਦੇ ਆ 800 1000 ਰੁਪਏ ਕਿਲੋ। ਸਾਡੇ ਕੋਲ ਵਿਕਦੀ ਹੈ 1200 1600 ਰੁਪਏ ਕਿਲੋ। ਉਹਦੀ ਕੁਆਲਿਟੀ ਦਾ ਜਿੰਨਾ ਸਾਈਜ਼ ਬੜਾ ਹੋਊਗਾ, ਓਨਾ ਉਹਦੇ ਵਿੱਚ ਦਾਣਾ ਜ਼ਿਆਦਾ ਹੋਊਗਾ, ਓਨਾ ਉਹਦਾ ਫਾਇਦਾ ਜ਼ਿਆਦਾ ਹੋਊ, ਓਨੀ ਉਹਦੀ ਮਿਠਾਸ ਜ਼ਿਆਦਾ ਹੋਊ।
ਓਕੇ, ਇਹਦੀ ਵੀ ਇਹ ਫਲ ਹੁੰਦਾ, ਇਹ ਤਾਂ ਬੂਟਾ ਲੱਗਦਾ ਇੱਕ ਦਰਖਤ ਵਾਂਗੂ, ਛੋਟਾ ਜਿਹਾ ਨਾ।
ਇਹ ਫਲ ਲੱਗਦਾ, ਫਲ ਲੱਗਦਾ। ਇਹਦਾ ਫਰੈਸ਼ ਫਰੂਟ ਵੀ ਆਉਂਦਾ ਹੈ ਜੂਨ ਜੁਲਾਈ ਦੇ ਵਿੱਚ।
ਓਕੇ ਜੀ।
ਉਹ ਵੀ ਲੋਕ ਖਾਂਦੇ ਆ।
ਉਹਦਾ ਇਹਦੇ ਨਾਲੋਂ ਵੀ ਵੱਧ ਫਾਇਦਾ ਹੋਵੇਗਾ।
ਫਾਇਦੇ ਤਾਂ ਬਰਾਬਰ ਹੀ ਹੈ, ਲੇਕਿਨ ਉਹ ਵੀ ਸ਼ੌਂਕ ਨਾਲ ਖਾਂਦੇ ਆ।
ਬਿਲਕੁਲ
ਉਹ ਆਮ ਘਰਾਂ 'ਚ ਵੀ ਅੱਜ ਕੱਲ੍ਹ ਹੋਣ ਲੱਗ ਗਿਆ।
ਅੱਜ ਕੱਲ ਲੋਕਾਂ ਨੇ ਦਵਾਈਆਂ ਤੇ ਜ਼ੋਰ ਦੇਤਾ ਸੇਠ ਜੀ, ਦਵਾਈਆਂ ਵੱਧ ਖਾ ਲੈਣਗੇ, ਪਰ ਇਹ ਚੀਜ਼ਾਂ ਵਰਤੋਂ।
ਦਵਾਈਆਂ ਨਾਲੋਂ ਜਿਹੜਾ ਹੈਗਾ, ਜਿਵੇਂ ਹੁਣ ਇਹ ਕਿਸ਼ਮਿਸ਼ ਹੈ। ਇਹ ਸਾਡੀ ਗੰਧਾਰ ਦੀ ਕਿਸ਼ਮਿਸ਼ ਹੈ।
ਜੀ, ਦਿਖਾਈ ਨੇੜੇ ਕਰਕੇ ਬਾਈ ਜੀ।
ਇਹ ਇੱਕ ਪਿਓਰ ਆਂਦੀ ਹੈ ਗੰਧਾਰ ਦੀ, ਇਹਦੇ ਵਿੱਚ ਕੋਈ ਕਿਸੇ ਕਿਸਮ ਦਾ ਪ੍ਰੋਸੈਸਿੰਗ ਨਹੀਂ ਹੁੰਦਾ ਤਿਆਰ ਕਰਨ ਲਈ। ਇਹਦਾ ਵੀ ਬਹੁਤ ਫਾਇਦਾ ਹੈ।
ਇਹ ਕੀ ਕੀ ਫਾਇਦੇ ਕਰਦੀ ਹੈ ਇਹ ਕਿਸ਼ਮਿਸ਼? ਮੈਂ ਦੱਸ ਦੇਵਾਂ, ਜਿਹਨੂੰ ਅਸੀਂ ਦਾਖਾਂ ਵੀ ਕਹਿ ਦਿੰਦੇ ਆ, ਇਹ ਉਹ ਨੇ।
ਹਾਂ, ਦਾਖ ਵੀ ਕਹਿ ਦਿੰਦੇ ਆ, ਕਿਸ਼ਮਿਸ਼ ਵੀ ਕਹਿ ਦਿੰਦੇ ਆ।
ਹਾਂਜੀ। ਇੰਗਲਿਸ਼ ਇਹਨੂੰ ਸੌਗੀ ਵੀ ਕਹਿੰਦੇ ਨੇ।
ਇਹਦਾ ਵੀ ਬਹੁਤ ਫਾਇਦਾ ਹੈ। ਸੌਗੀ ਕਹਿ ਦਿੰਦੇ ਆ।
ਤੁਸੀਂ ਜੇ ਸਰਚ ਮਾਰੋ।
ਇਹ ਤਾਕਤ ਲਈ ਬਹੁਤ ਵਧੀਆ ਹੈ।
ਜੀ, ਕਿਸ਼ਮਿਸ਼।
ਕਿਸ਼ਮਿਸ਼।
ਲਓ ਬਾਈ।
ਕਿਸ਼ਮਿਸ਼ ਜਿਹੜਾ ਆਮ ਲੋਕ ਕਾਜੂ ਦੇ ਨਾਲ ਜਾਂ ਬਦਾਮ ਦੇ ਨਾਲ ਖਾਂਦੇ ਆ ਤਾਂ ਜ਼ਿਆਦਾ ਫਾਇਦਾ ਹੁੰਦਾ।
ਦੂਜੇ ਇਹ ਵੀ ਕਹਿੰਦੇ ਗਰਭਵਤੀ ਔਰਤਾਂ ਨੂੰ ਜੇ ਰਾਤ ਨੂੰ ਭਿਉਂ ਕੇ ਦੱਸ ਦਿੱਤੀਆਂ ਜਾਣ ਤਾਂ ਉਹਨਾਂ 'ਚ ਖੂਨ ਦੀ ਕਮੀ ਵੀ ਨਹੀਂ ਹੁੰਦੀ।
ਉਹਨਾਂ 'ਚ ਖੂਨ ਦੀ ਕਮੀ ਨਹੀਂ ਆਉਂਦੀ।
ਠੀਕ ਹੈ, ਇਹ ਤਾਂ ਉਦੋਂ ਵੀ ਸਸਤੀਆਂ ਪੈ ਜਾਂਦੀਆਂ ਦਵਾਈਆਂ ਦੀਆਂ ਸ਼ੀਸ਼ੀਆਂ ਨਾਲੋਂ।
ਇਹ ਤਾਂ ਤੁਸੀਂ 2-3 ਰੁਪਏ, 4 ਰੁਪਏ 'ਚ ਵੀ ਖਾ ਸਕਦੇ ਹੋ ਡੇਲੀ।
ਡੇਲੀ 2 ਰੁਪਏ ਦਾ ਖਰਚਾ ਸਿਰਫ ਜੇ ਇਹ ਖਾਂਦੇ ਹੋ।
ਜੇ ਖਾਂਦੇ ਆ ਤਾਂ।
ਤੇ ਜੇ ਦਵਾਈ ਲੈਂਦੇ ਹੋ ਤਾਂ ਉਹ ਤੁਹਾਡੀ ਤਕਰੀਬਨ 10 ਰੁਪਈਆਂ ਦਾ ਖਰਚਾ ਹੈ।
ਦਵਾਈ ਦਾ ਤਾਂ ਸਾਈਡ ਇਫੈਕਟ ਬਹੁਤ ਹੈ।
ਬਿਲਕੁਲ ਜੀ।
ਇਹਦਾ ਬਾਡੀ ਨੂੰ ਫਾਇਦਾ ਹੈ।
ਐਂਡ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ।
ਜਿਹੜੇ ਲੋਕਾਂ ਨੇ ਜਿਹੜੇ ਅੱਜ ਕੱਲ ਲੋਕਾਂ ਨੇ, ਬੱਚਿਆਂ ਨੇ ਫਾਸਟ ਫੂਡ ਖਾ ਖਾ ਕੇ ਸਿਹਤਾਂ ਖਰਾਬ ਕਰ ਲਈਆਂ, ਉਹਨੂੰ ਸਾਡਾ dry fruit ਬਚਾਊਗਾ।
ਵਰਦਾਨ ਹੈ ਇਹ। ਕਿਆ ਬਾਤ ਹੈ ਜੀ। ਤੇ ਇਸ ਤੋਂ ਇਲਾਵਾ ਜੇ ਆਪਾਂ ਹੋਰ ਫਰੂਟਾਂ ਦੀ ਗੱਲ ਕਰੀਏ, ਇਹਦਾ ਕੀ ਰੇਟ ਸੀਗਾ ਇਹਦਾ ਜੀ?
ਜਿਵੇਂ ਅਖਰੋਟ ਦੀ ਗਿਰੀ ਹੈ, ਉਹਦੇ ਵਿੱਚ ਆਇਲ ਬਹੁਤ ਹੁੰਦਾ ਹੈ।
ਹਾਂਜੀ।
ਅਖਰੋਟ ਦੀ ਗਿਰੀ ਦੇ ਵਿੱਚ ਆਇਲ ਬਹੁਤ ਹੁੰਦਾ ਹੈ। ਅਖਰੋਟ ਦੀ ਗਿਰੀ ਗੋਡਿਆਂ ਲਈ ਬਹੁਤ ਫਾਇਦੇਮੰਦ ਹੈ।
ਠੀਕ ਹੈ ਜੀ। ਗੋਡੇ ਦਰਦ ਕਰਦੇ ਹੋਣ।
ਹਾਰਟ ਲਈ ਬਹੁਤ ਫਾਇਦੇਮੰਦ ਹੈ।
ਜੀ।
ਇਹਦੀ ਸ਼ੇਪ ਹੈ ਜਿਹੜੀ ਇੱਕ ਦਿਮਾਗ ਦੀ ਤਰ੍ਹਾਂ ਹੁੰਦੀ ਹੈ, ਦਿਮਾਗ ਲਈ ਵਧੀਆ।
ਬਿਲਕੁਲ।
ਅਖਰੋਟ ਦੇ ਬਹੁਤ ਫਾਇਦੇ ਹੈ।
ਇਹਦਾ ਪ੍ਰਾਈਸ ਕੀ ਆ?
ਔਰ
ਪ੍ਰਾਈਸ ਜ਼ਰੂਰ ਨਾਲ ਦੱਸ ਦਿਓ ਤਾਂ ਕਿ ਆਪਾਂ ਇਹ ਕੰਪੇਅਰ ਕਰ ਸਕੀਏ ਕਿ ਤੁਸੀਂ ਜਿਹੜਾ।
ਅਖਰੋਟ ਦੀ ਗਿਰੀ ਜਿਵੇਂ ਲਾ ਲਓ ਵੀ 1000 ਰੁਪਏ ਕਿਲੋ ਤੋਂ ਲੈ ਕੇ 1400 ਰੁਪਏ ਕਿਲੋ ਤੱਕ ਹੈ।
ਜੀ।
ਅਖਰੋਟ ਦੀ ਗਿਰੀ ਦੀ ਅੱਜ ਤੋਂ 5-4 ਸਾਲ ਤੋਂ ਪਹਿਲਾਂ ਨਾਲੋਂ 10 ਗੁਣਾ ਸੇਲ ਹੋ ਚੁੱਕੀ ਹੈ।
ਅੱਛਾ ਜੀ।
ਇਦਾਂ ਹੀ ਅਖਰੋਟ ਦੀ, ਇਦਾਂ ਹੀ ਅੰਜੀਰ ਦੀ 10-10 ਗੁਣਾ ਸੇਲ ਹੋ ਚੁੱਕੀਆਂ ਹੈ।
ਜੀ।
ਇਹਨਾਂ ਚੀਜ਼ਾਂ ਦੇ ਫਾਇਦੇ ਹੈ, ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਸਿਹਤ ਲਈ ਬਹੁਤ ਲਾਭਦਾਇਕ ਹੈ।
ਬਿਲਕੁਲ ਜੀ।
ਕਾਸਟ ਘੱਟ ਹੈ। ਤੁਸੀਂ ਸਾਰਾ dry fruit ਰਲਾ ਮਿਲਾ ਕੇ ਖਾਣਾ ਹੋਵੇ ਤਾਂ 20 ਰੁਪਏ ਦੇ ਵਿੱਚ ਸਾਰੀਆਂ ਆਈਟਮਾਂ ਖਾ ਸਕਦੇ ਹੋ।
ਜੇ ਮਿਕਸ ਖਾਣਾ ਤਾਂ ਸਿਰਫ 20 ਰੁਪਏ ਲੱਗਣਗੇ।
20 ਰੁਪਏ ਵਿੱਚ ਖਾ ਸਕਦੇ ਹੋ। 20 ਰੁਪਏ ਦਾ ਅੱਜ ਕੁਛ ਨਹੀਂ ਆਉਂਦਾ।
ਫਿਰ ਕਈ ਕਈ ਲੋਕ
ਇੱਕ ਪਰੌਂਠੀ ਲੈਣੀ ਹੈ ਤਾਂ ਉਹ ਵੀ ਅੱਜ ਕੱਲ੍ਹ ਉਹਦੀ ਕਾਸਟ 30-40 ਰੁਪਏ ਹੈ।
30-40 ਰੁਪਏ ਆਰਾਮ ਨਾਲ ਹੈ ਜੀ।
ਜੇ ਮਾਰਕੀਟ ਚੋਂ ਲੈਣੀ ਹੈ, ਘਰੇ ਬਣਾਉਣੀ ਹੈ ਤਾਂ ਵੀ 30 ਰੁਪਏ ਹੈ। ਤੇ ਸਾਡਾ dry fruit 20 ਰੁਪਏ ਦੇ ਵਿੱਚ ਨਾਸ਼ਤਾ ਕਰ ਸਕਦੇ ਹੋ।
ਬਿਲਕੁਲ ਜੀ। ਨਾਲੇ ਹੈਲਦੀ, ਨੁਕਸਾਨ ਕੋਈ ਨਹੀਂ।
ਨਾਲੇ ਹੈਲਦੀ, ਸਿਹਤ ਨੂੰ ਇਹਦਾ ਫਾਇਦਾ।
ਬਿਲਕੁਲ ਜੀ। ਫਿਰ ਇਹਦਾ ਮਤਲਬ ਵੀ ਲੋਕ ਇਹ ਵੇਖ ਲੈਂਦੇ ਆ ਕਿ ਯਾਰ ਬਦਾਮ ਤਾਂ 1000 ਰੁਪਏ ਕਿਲੋ, 1400 ਰੁਪਏ ਕਿਲੋ ਅਖਰੋਟ ਹੋ ਜਾਣਗੇ।
ਉਹ ਪਹਿਲਾਂ ਲੋਕਾਂ ਦੇ ਦਿਮਾਗ ਵਿੱਚ ਕਿ ਨਕਸ਼ਾ ਹੁੰਦਾ ਸੀ ਵੀ dry fruit ਜਾਂ ਬਦਾਮ ਤਾਂ ਅਮੀਰ ਲੋਕ ਖਾਂਦੇ ਆ, ਲੇਕਿਨ ਹੁਣ ਇਹ ਬਦਲ ਗਿਆ। ਹੁਣ ਹਰ ਇੱਕ ਇਨਸਾਨ, ਖਾਸ ਕਰਕੇ ਇੱਕ ਜਿਹੜਾ ਚੌਂਕ ਦੇ ਵਿੱਚ ਮਜ਼ਦੂਰੀ ਕਰਦਾ, ਉਹ ਵੀ ਪਾਈਆ ਬਦਾਮ ਲੈ ਕੇ ਬੱਚਿਆਂ ਨੂੰ ਖਵਾਉਂਦਾ,
ਜੀ। ਖਵਾਉਂਦਾ ਹੈਗਾ, ਬਿਲਕੁਲ।
ਕਿ ਉਹਦਾ ਫਾਇਦਾ ਬਹੁਤ ਹੈ।
ਜੰਮਦੇ ਨੂੰ ਮਾਂ ਕਹਿ ਦਿੰਦੀ ਹੈ ਕਿ ਬਦਾਮਾਂ ਦਾ ਇਹਨੂੰ ਰੋਗਨ ਪਿਆ ਦਿਓ, ਬਦਾਮ ਕੁੱਟ ਕੇ ਖਵਾ ਦਈਏ ਜਵਾਕ ਨੂੰ।
ਬਦਾਮ ਦੇ ਤੇਲ ਦਾ ਉਦੋਂ ਫਾਇਦਾ, ਅਸੀਂ ਉਹ ਵੀ ਸੇਲ ਕਰਦੇ ਹਾਂ।
ਅੱਛਾ ਜੀ, ਉਹ ਵੀ ਦਿਖਾਇਆ ਜਾਵੇ
ਬਦਾਮ ਦੇ ਤੇਲ ਨੂੰ ਤੁਸੀਂ ਮਾਲਿਸ਼ ਵੀ ਕਰ ਸਕਦੇ ਹੋ ਤੇ ਦੁੱਧ 'ਚ ਪਾ ਕੇ ਵੀ ਪੀ ਸਕਦੇ ਹੋ।
ਜੀ। ਆ ਬਦਾਮ ਦਾ ਤੇਲ ਹੈ, ਇਹ ਤੁਸੀਂ ਖੁਦ ਤਿਆਰ ਕਰਦੇ ਹੋ ਜਾਂ?
ਇਹਦੀ ਸਾਡੇ ਦੁਕਾਨ ਤੇ ਇੱਕ ਮਸ਼ੀਨ ਲੱਗੀ ਹੋਈ ਹੈ, ਜਿਹੜੀ ਕਸਟਮਰ ਦੇ ਸਾਹਮਣੇ ਅਸੀਂ ਬਦਾਮ ਪਾ ਕੇ ਤੇਲ ਕੱਢ ਦਿੰਦੇ ਹਾਂ।
ਠੀਕ ਹੈ ਜੀ। ਅੱਛਾ ਜੀ, ਕੋਈ ਲੋਚਾ ਨਹੀਂ, ਕੋਈ ਓਹਲਾ ਨਹੀਂ।
ਕੁਛ ਨਹੀਂ, ਇੱਕ ਪਾਸੇ ਖਲ ਹੋ ਜਾਂਦੀ, ਇੱਕ ਪਾਸੇ ਬਦਾਮ ਹੋ ਜਾਂਦਾ। ਜਿਹੜੇ ਕਿ ਬਦਾਮ ਦੀਆਂ 2-4 ਡ੍ਰੌਪ ਤੁਸੀਂ ਦੁੱਧ 'ਚ ਪਾ ਕੇ ਪੀ ਸਕਦੇ ਹੋ, ਬੱਚਿਆਂ ਦੇ ਮਾਲਿਸ਼ ਵੀ ਕਰ ਸਕਦੇ ਹੋ।
ਠੀਕ ਹੈ ਜੀ। ਜੀ।
ਇਹ ਬਹੁਤ ਗੁਣਾਕਾਰ ਹੈ, ਦਿਮਾਗ ਵੀ ਤੇਜ਼ ਹੁੰਦਾ ਔਰ ਚਿਹਰੇ ਦੇ ਉੱਤੇ ਕੋਈ ਤੁਹਾਨੂੰ ਕੋਈ ਕਰੀਮ ਲਾਉਣ ਦੀ ਲੋੜ ਨਹੀਂ, ਸਾਡਾ ਬਦਾਮ ਦਾ ਤੇਲ ਲਾਓ ਤੇ ਕਰੀਮ ਤੋਂ ਰਹਿਤ ਹੋ ਜਾਓ।
ਕੀ ਬਾਤ ਹੈ। ਇਹ ਬਦਾਮ ਦਾ ਤੇਲ ਤੁਹਾਨੂੰ ਬਿਊਟੀ ਪਾਰਲਰ ਦਾ ਕੰਮ ਵੀ ਕਰੂਗਾ, ਤੁਹਾਨੂੰ ਜਿਮ ਦਾ ਕੰਮ ਵੀ ਕਰੂਗਾ, ਤੁਹਾਨੂੰ ਡਾਕਟਰ ਦਾ ਕੰਮ ਵੀ ਕਰੂਗਾ। ਸਿਰਫ ਦੋ ਬੂੰਦਾਂ।
ਜਿਹੜੀ ਇਹਦੇ ਜਿਹੜੀ ਇਹਦੇ ਵਿੱਚੋਂ ਖਲ ਨਿਕਲਦੀ ਹੈ, ਉਹਦਾ ਵੀ ਲੇਡੀਜ਼ ਫੇਸ ਪੈਕ ਬਣਾ ਲੈਂਦੇ ਆ, ਉਹ ਵੀ ਵੇਸਟ ਨਹੀਂ ਜਾਂਦਾ।
ਅੱਛਾ ਜੀ, ਜਿਹੜੀ ਇਹਦੀ ਖਲ ਨਿਕਲਦੀ ਆ ਉਹਦਾ ਫੇਸ ਪੈਕ ਬਣ ਜਾਂਦਾ।
ਫੇਸ ਪੈਕ ਬਣ ਜਾਂਦਾ।
ਤੇ ਫਿਰ ਤਾਂ ਕਿਆ ਹੀ ਬਾਤਾਂ ਨੇ। ਤੁਸੀਂ ਬਦਾਮ ਅਗਲਾ ਲੈਂਦਾ, ਬਦਾਮ ਦੇ ਹਿਸਾਬ ਨਾਲ ਤੁਸੀਂ ਉਹਦਾ ਤੇਲ ਕੱਢ ਦਿੰਦੇ ਹੋ।
ਤੇਲ ਅਲੱਗ, ਖਲ ਅਗਲੇ ਨੂੰ ਨਾਲ ਦੇ ਦਿੰਦੇ ਵੀ ਲੈ ਜਾਓ ਭਾਈ, ਇਹਦਾ ਫੇਸ ਪੈਕ ਬਣਾ ਲਓ।
ਲੈ ਜਾਓ ਭਾਈ, ਕਿਆ ਬਾਤ ਹੈ। ਇਹ ਇਦਾਂ ਦੇ ਫਿਰ ਹੋਰ ਵੀ ਕੋਈ ਪ੍ਰੋਡਕਟ ਹੋਣਗੇ ਜਿਵੇਂ ਤੇਲ ਬਣ ਕੇ ਜਿਹਨੂੰ ਅਸੀਂ ਵਰਤ ਸਕਦੇ ਹਾਂ ਜਿਨ੍ਹਾਂ ਦਾ?
ਸਾਡੇ ਕੋਲੇ ਕੋਕੋਨਟ ਆਇਲ ਵੀ ਹੈ।
ਜੀ, ਉਹ ਵੀ ਦਿਖਾ ਦਿਓ ਜੀ।
ਜਿਹੜਾ ਕੋਕੋਨਟ ਆਇਲ ਹੈ, ਇਹਨੂੰ ਅੱਜ ਕੱਲ ਕੁਕਿੰਗ ਦੇ ਵਿੱਚ ਵੀ ਯੂਜ਼ ਕੀਤਾ ਜਾਂਦਾ।
ਓਕੇ ਜੀ, ਇਹ ਤਾਂ ਮਹਿੰਗਾ ਪੈ ਜਾਂਦਾ ਨਾ ਕੁਕਿੰਗ 'ਚ ਤਾਂ ਜੀ।
ਨਹੀਂ, ਇਹ ਮਹਿੰਗਾ ਨਹੀਂ ਪੈਂਦਾ ਕਿ ਇਹਦੀ ਮਾਤਰਾ ਘੱਟ ਪੈਂਦੀ ਹੈ, ਇਹਦੇ ਫਾਇਦੇ ਜ਼ਿਆਦਾ ਹੈ।
ਅੱਛਾ ਜੀ, ਓਕੇ। ਇਹਦਾ ਕੀ ਕੀ ਪ੍ਰਾਈਸ ਰਹਿੰਦਾ ਇਹ?
ਅੱਜ ਤੁਸੀਂ ਇਹ ਤਾਂ 600 ਰੁਪਏ ਲੀਟਰ ਹੈ, ਵਰਜਨ ਆਇਲ ਹੁੰਦਾ।
600 ਰੁਪਏ ਲੀਟਰ ਹੈ ਜੀ।
ਇਹਨੂੰ ਤੁਸੀਂ ਬਾਡੀ ਤੇ ਮਾਲਿਸ਼ ਵੀ ਕਰ ਸਕਦੇ ਹੋ, ਕੁਕਿੰਗ 'ਚ ਵੀ ਯੂਜ਼ ਕਰ ਸਕਦੇ ਹੋ।
ਜੀ।
ਇਹ ਬਾਡੀ ਲਈ ਬਹੁਤ ਵਧੀਆ ਹੈ। ਅੱਜ ਕੱਲ੍ਹ ਬੱਚਿਆਂ ਦੇ ਜਿਹੜੇ ਵਾਲ ਆ ਜਿਹੜੇ ਚਿੱਟੇ ਆ ਜਾਂਦੇ ਆ, ਇੱਕ ਕੇਰਲਾ ਸਾਈਡ ਦੇ ਲੋਕਾਂ ਨੂੰ ਦੇਖੋ ਤੁਸੀਂ, ਉਹਨਾਂ ਦੇ ਵਾਲ ਬਿਲਕੁਲ ਜੈਡ ਬਲੈਕ ਹੁੰਦੇ ਆ।
ਛੋਟੀ ਉਮਰ 'ਚ।
ਉਹਦਾ ਕੀ ਕਾਰਨ ਹੈ ਕਿ ਉਹ ਕੋਕੋਨਟ ਆਇਲ ਵਰਤਦੇ ਆ। ਉਹਨਾਂ ਨੂੰ ਦੇਖ ਦੇਖ ਕੇ ਹੁਣ ਆਪਣੇ ਪੰਜਾਬੀ ਵੀ ਵਰਤਣ ਲੱਗ ਗਏ।
ਵਾਹ ਜੀ ਵਾਹ। ਫਿਰ ਲੱਗਦਾ ਇਹ ਤਾਂ ਜੇ ਆਹ ਵਰਤਿਆ ਜਾਵੇ ਤਾਂ ਚਿੱਟੇ ਵਾਲ ਭੁੱਲ ਜਾਓਗੇ।
ਕੋਕੋਨਟ ਤੇਲ ਦਾ ਵੀ ਫਾਇਦਾ ਬਹੁਤ ਹੈ। ਹਾਂ, ਚਿੱਟੇ ਵਾਲ ਭੁੱਲ ਜਾਓਗੇ।
ਕਿਆ ਬਾਤ ਹੈ। ਫਿਰ ਸਾਡੇ ਘਰੇ ਖਜ਼ਾਨਾ ਪਿਆ, ਅਸੀਂ ਘਰੇ ਹੀ ਨਹੀਂ ਵਰਤ ਰਹੇ, ਇਹਦਾ ਮਤਲਬ ਤਾਂ ਫਿਰ ਇਹੀ ਹੋ ਗਿਆ ਨਾ। ਕੋਕੋਨਟ ਆਇਲ ਅਸੀਂ ਖੋਪਾ ਊਂ ਖਾ ਜਾਂਦੇ ਆ, ਪਰ ਕਦੇ ਤੇਲ ਵਰਤਣ ਦੀ ਕੋਸ਼ਿਸ਼ ਨਹੀਂ ਕੀਤੀ।
ਪਰ ਹੁਣ ਲੋਕ ਬਹੁਤ ਵਰਤਣ ਲੱਗ ਗਏ।
ਦੂਜਾ ਗੱਲ ਇਹ ਵੀ ਹੈ ਨਾ, ਬਾਜ਼ਾਰ 'ਚ ਮਿਲਾਵਟਾਂ ਬਹੁਤ ਮਿਲ ਰਹੀਆਂ, ਉਹ ਕਿਵੇਂ ਲੋਕਾਂ ਨੂੰ ਪਤਾ ਲੱਗੇ ਕਿ ਮਿਲਾਵਟ ਰਹਿਤ ਆ?
ਉਹ ਗੱਲ ਇਹ ਹੈ ਜੀ, ਹੁਣ ਤਾਂ ਅਸੀਂ ਮਸ਼ੀਨ ਲਾਤੀ, ਸਾਹਮਣੇ ਕੋਕੋਨਟ ਪਾਓ, ਤੇਲ ਅਲੱਗ ਹੋ ਜੂ, ਖਲ ਅਲੱਗ ਹੋ ਜੂ। ਹੁਣ ਤਾਂ ਕੋਈ ਪਰਦਾ ਨਹੀਂ ਰਹਿ ਗਿਆ।
ਠੀਕ ਹੈ, ਬਣਿਆ ਬਣਾਇਆ ਨਹੀਂ ਚੱਕ ਕੇ ਦੇਣਾ, ਮੌਕੇ ਤੇ ਬਣਾ ਕੇ ਦੇਵੋਗੇ।
ਮੌਕੇ ਤੇ ਬਣਾ ਕੇ ਦਿੰਨੇ ਆ ਅਸੀਂ।
ਕਿਆ ਬਾਤ ਹੈ।
ਤਾਂ ਇਸ ਕਰਕੇ ਜਿਹੜਾ ਹੈਗਾ, ਜੇ ਤੁਸੀਂ ਕਹੋ ਬਾਜ਼ਾਰ ਦੇ ਕੋਈ ਕੰਪਨੀ ਦਾ ਤੇਲ ਵਰਤਣ ਦੀ ਲੋੜ ਨਹੀਂ, ਸਾਹਮਣੇ ਕਢਾਓ ਤੇ ਵਰਤੋ।
ਇਹ ਐਵੇਂ ਲਟਰਮ ਪਟਰਮ ਆਉਂਦਾ ਫਲਾਨੀ ਕੰਪਨੀ ਦਾ, ਉਹ ਕੰਪਨੀ ਦਾ, ਉਹ ਪਤਾ ਹੀ ਨਹੀਂ ਕੀ ਮਿਲਾਇਆ ਉਹਦੇ 'ਚ, ਕੋਕੋਨਟ ਹੈ ਵੀ ਕਿ ਇਕੱਲਾ ਫਲੇਵਰ ਹੈ।
ਅਸੀਂ ਤਾਂ ਸਾਹਮਣੇ ਇੱਕ ਮਸ਼ੀਨ ਦੇ ਵਿੱਚ ਪਾ ਕੇ ਆਇਲ ਕੱਢ ਦੇਣਾ, ਸਾਹਮਣੇ ਨਿਕਲਣਾ।
ਜੀ, ਕਿਆ ਬਾਤ ਹੈ। ਇਹ ਮਿੱਤਰੋ ਮੈਂ ਨਾ ਆ ਸਾਹਮਣੇ ਮਸ਼ੀਨ ਵੀ ਦਿਖਾ ਦੇ ਬਾਈ, ਆ ਸਾਹਮਣੇ ਮਸ਼ੀਨ ਲੱਗੀ ਆ, ਇਹਦੇ ਬਾਰੇ ਦੱਸੋ ਜੀ, ਇਹੀ ਮਸ਼ੀਨ ਕੰਮ ਕਰਦੀ ਹੈ ਬਦਾਮ ਦਾ ਤੇਲ ਕੱਢਣ ਵਾਸਤੇ?
ਹਾਂਜੀ, ਇਹਦੇ ਵਿੱਚ ਬਦਾਮ ਦਾ, ਕੋਕੋਨਟ ਦਾ ਤਿਲ, ਅਲਸੀ,
ਜੀ, ਇੱਧਰ ਆ ਜਾਓ ਜੀ। ਜੀ,
ਸਾਰੀਆਂ ਆਈਟਮਾਂ ਦਾ ਤੇਲ ਹੈ ਜਿਹੜਾ ਇਸ ਮਸ਼ੀਨ ਦੇ ਵਿੱਚ ਕੱਢਿਆ ਜਾਂਦਾ।
ਓਕੇ।
ਕਿਸੇ ਚੀਜ਼ ਦਾ ਤੇਲ ਕਢਾਉਣਾ ਤੁਸੀਂ, ਜਿਵੇਂ ਬਦਾਮ ਹੋ ਗਿਆ, ਅਖਰੋਟ ਹੋ ਗਿਆ, ਨਾਰੀਅਲ ਹੋ ਗਿਆ, ਅਲਸੀ ਹੈ, ਤਿਲ ਹੈ, ਕਲੌਂਜੀ ਹੈ, ਸਾਰੀਆਂ ਚੀਜ਼ਾਂ ਦੇ ਇਹਦੇ ਵਿੱਚ ਤੇਲ ਸਾਹਮਣੇ ਕੱਢ ਕੇ ਦਿੱਤਾ ਜਾਂਦਾ।
ਜੀ, ਇਹਦਾ ਜੇ ਆਪਾਂ ਮਾਤਰਾ ਦੀ ਗੱਲ ਕਰੀਏ, ਕੋਈ ਕਿਲੋ ਬਦਾਮ ਲੈ ਕੇ ਉਹਦਾ ਤੇਲ ਕੱਢ ਦੋ, ਚੋਂ ਕਿੰਨਾ ਤੇਲ ਨਿਕਲ ਜਾਂਦਾ ਜੀ?
50% ਆਇਲ ਨਿਕਲਦਾ ਹੈ।
ਅੱਛਾ ਜੀ।
1 ਕਿਲੋ ਬਦਾਮਾਂ ਦੇ ਵਿੱਚੋਂ ਅੱਧਾ ਕਿਲੋ ਖਲ ਤੇ ਅੱਧਾ ਕਿਲੋ ਤੇਲ ਤਿਆਰ ਹੋ ਜਾਂਦਾ।
ਤਿਆਰ ਹੋ ਜਾਂਦਾ। ਉਹ ਖਲ ਵੀ ਤੁਹਾਡੇ ਵਰਤਣਯੋਗ ਹੈ, ਤੇਲ ਤਾਂ ਹੈ ਹੀ।
ਖਲ ਨੂੰ ਤੁਸੀਂ ਬੂਟਿਆਂ 'ਚ ਵੀ ਪਾ ਸਕਦੇ ਹੋ,
ਜੀ। ਉਹ
ਫੇਸ ਪੈਕ ਵੀ ਬਣਾ ਸਕਦੇ ਹੋ, ਪਸ਼ੂਆਂ ਨੂੰ ਵੀ ਪਾ ਸਕਦੇ ਹੋ।
ਖਾਦ ਵੀ ਬਣ ਸਕਦੀ ਹੈ ਉਹਦੀ ਤੇ ਖਲ ਵੀ ਹੈ।
ਸਾਡੀ ਜਿਹੜੀ ਹੈ ਖਲ ਵੇਸਟ ਨਹੀਂ ਜਾਂਦੀ, ਇਹ ਸਾਰੇ ਜਗ੍ਹਾ ਵਰਤੋਂ 'ਚ ਲੈ ਸਕਦੇ ਹੋ ਤੁਸੀਂ।
ਕਿਆ ਬਾਤ ਹੈ। ਬਿਲਕੁਲ। ਇਹ ਆਹ ਮਸ਼ੀਨ ਬਾਰੇ ਜ਼ਰੂਰ ਦੱਸ ਦਿਓ, ਇਹ ਕੀ ਹੈ ਜੀ?
ਇਸ ਮਸ਼ੀਨ ਵਿੱਚ ਅਸੀਂ ਬਟਰ, ਪੀਨਟ ਬਟਰ ਬਣਾਉਂਦੇ ਹਾਂ, ਜਿਹੜਾ ਕਿ ਪੀਨਟ ਪਾਓ, ਬਟਰ ਤਿਆਰ ਹੈ।
ਓਕੇ ਜੀ।
ਕੋਈ ਉਹਦੇ ਵਿੱਚ ਆਇਲ ਮੈਂਸ਼ਨ ਕਰਨ ਦੀ ਕੋਈ ਲੋੜ ਨਹੀਂ,
ਸਿਰਫ ਉਸੇ ਦਾ ਹੀ ਬਣ ਜਾਂਦਾ, ਕੋਈ ਉਹਨੂੰ ਗ੍ਰੇਵੀ ਲਈ ਤਾਂ ਕੁਝ ਕਰਦੇ ਹੋਵੋਗੇ ਉਹਨੂੰ ਗਾੜਾ ਕਰਨ ਦੇ ਲਈ?
ਪੀਨਟ ਪਾਓ ਤੇ ਬਟਰ ਤਿਆਰ, ਕੁਛ ਨਹੀਂ ਕਰਨ ਦੀ ਲੋੜ ਨਹੀਂ। ਗਾੜਾ ਤਾਂ ਆਟੋਮੈਟਿਕ ਹੀ ਪੀਨਟ ਦੇ ਵਿੱਚ 33% ਆਇਲ ਹੁੰਦਾ, ਜਦੋਂ ਮਸ਼ੀਨ ਵਿੱਚ ਪਾਤਾ ਉਹ ਤੇਲ ਦੇ ਆਇਲ, ਉਸੇ ਆਇਲ ਨੇ ਮਿਕਸ ਹੋ ਕੇ ਬਟਰ ਤਿਆਰ ਹੋ ਜਾਣਾ।
ਆਇਲ ਹੈ, ਬਿਲਕੁਲ। ਉਹ ਮਸ਼ੀਨ ਤੇਲ ਅੱਡ ਕਰ ਦਿੰਦੀ ਹੈ, ਇਹ ਉਹਦੇ 'ਚ ਹੀ ਮਿਕਸ ਕਰ ਦਿੰਦੀ ਹੈ।
ਇਹਦਾ ਬਟਰ ਅਲੱਗ ਬਣਦਾ, ਇਹਦਾ ਬਟਰ ਅਲੱਗ ਬਣਦਾ।
ਓਕੇ ਜੀ। ਇਹ ਇੱਕ ਬੈਟਰ ਬਣ ਜਾਂਦਾ, ਜਿਵੇਂ ਆਪਾਂ ਕਹਿ ਦਈਏ ਕਿ ਤੁਸੀਂ ਖਾਧਾ ਹੀ ਹੋਣਾ ਇਦਾਂ ਪੈਕਿੰਗ 'ਚ। ਆਹ ਸਾਹਮਣੇ ਤੁਸੀਂ ਵੇਖ ਸਕਦੇ ਹੋ, ਆਹ ਪੈਕਿੰਗ ਤਿਆਰ ਹੁੰਦੀ ਹੈ।
ਇਹ ਪੈਕਿੰਗ ਤਿਆਰ ਕਰਦੇ ਆ।
ਇਹਦੀ ਕੀਮਤ ਕੀ ਰਹਿੰਦੀ ਹੈ ਜੀ?
ਇਹਦੀ ਅੱਧਾ ਕਿਲੋ ਦੀ 200 ਰੁਪਏ,
ਅੱਧਾ ਕਿਲੋ 200 ਰੁਪਏ 'ਚ। ਕਿਆ ਬਾਤ ਹੈ।
ਔਰ ਪਿਓਰ ਇਹ ਵੀ ਅਸੀਂ ਕਸਟਮਰ ਦੇ ਸਾਹਮਣੇ ਬਣਾ ਕੇ ਦਿੰਦੇ।
ਹੁਣ ਆਪਣੀ ਵੀਡੀਓ ਵੇਖ ਕੇ ਨਾ ਕਈ ਭਰਾ ਇਹ ਕਹਿਣਗੇ ਕਿ ਆਪਾਂ ਖਰੀਦੀਏ dry fruit ਬਾਰੇ, ਤੇ ਆਪਾਂ ਨੂੰ ਮੈਂ ਨਾ ਜਿਵੇਂ ਆ ਪੈਕਿੰਗ ਆ ਜਾਂ ਇਹ ਕੋਈ ਗਿਫਟ ਕਰਨੀ ਹੈ, ਇਹਨਾਂ ਬਾਰੇ ਵੀ ਜ਼ਰੂਰ ਨਾਲ ਨਾਲ ਦੱਸ ਦਿਓ ਤੁਸੀਂ।
ਬਿਲਕੁਲ, ਇਹ ਗਿਫਟ ਵੀ ਸਾਡੇ ਆਪਣੇ ਬਣਾਏ ਹੋਏ ਆ, ਜੋ ਚੀਜ਼ ਅਸੀਂ ਆਪ ਹੀ ਪੈਕ ਕਰਦੇ ਹਾਂ।
ਇਹ ਪੈਕਿੰਗ ਨਹੀਂ ਕਰਵਾਈ ਹੋਈ?
ਇਹਦੇ ਵਿੱਚ ਤੁਸੀਂ ਜੋ ਮਰਜ਼ੀ ਸਾਹਮਣੇ ਖੜ੍ਹ ਕੇ ਆਪਦਾ dry fruit ਦਾ ਪੈਕ ਬਣਵਾ ਲਓ, ਕਨਫੈਕਸ਼ਨਰੀ ਦਾ ਪੈਕ ਬਣਵਾ ਲਓ, ਉਹ ਕਸਟਮਰ ਦੇ ਸਾਹਮਣੇ ਅਸੀਂ ਤਿਆਰ ਕਰਕੇ ਦਿੰਦੇ ਹਾਂ।
ਠੀਕ ਹੈ ਜੀ। ਇੱਕ ਜੇ ਘੱਟ ਤੋਂ ਘੱਟ ਵੀ ਬਣਾਉਣਾ ਹੋਵੇ, ਕਿੰਨੇ ਕੁ ਚ ਬਣ ਜਾਂਦਾ? ਜਿਵੇਂ ਮੈਂ ਆਹ ਵੇਖ ਰਿਹਾ ਇੱਕ ਥਾਲੀ।
ਇੱਕ dry fruit ਦੀ ਕਾਸਟ ਘੱਟ ਤੋਂ ਘੱਟ 500 ਰੁਪਏ ਦਾ ਬਣਾਉਂਦੇ ਹਾਂ।
ਠੀਕ ਹੈ ਜੀ, 500 ਰੁਪਏ 'ਚ ਥਾਲੀ ਤਿਆਰ।
500 ਤੋਂ ਉੱਪਰਲੀ ਰੇਂਜ ਤੁਸੀਂ ਜਿੰਨੀ ਮਰਜ਼ੀ ਬਣਾ ਲਓ, ਸਟਾਰਟਿੰਗ ਰੇਂਜ 500 ਰੁਪਏ।
ਉਹ ਤਾਂ ਆਪਦੀ ਮਰਜ਼ੀ ਹੈ ਜੀ। ਤੇ ਆਪਣੀ ਨਾ ਦੁਕਾਨ ਦਾ ਐਡਰੈਸ ਜ਼ਰੂਰ ਦੱਸ ਦਿਓ ਨਾਲ, ਕਿ ਕਿਆ ਦੋਸਤ ਮਿੱਤਰ ਪਹੁੰਚ ਸਕਣ ਤੇ ਲਾਹਾ ਲੈ। ਆਹ ਕੀ ਬਣਾਇਆ ਹੋਇਆ ਜੀ?
ਆਪਣੀ ਦੁਕਾਨ ਦਾ ਇਹ ਰਹਿਣ ਦਿਓ।
ਬਿਸਕੁਟ ਬਣਾਇਆ? ਨਹੀਂ ਦਿਖਾਉਣਾ ਇਹ? ਠੀਕ ਹੈ ਜੀ।
ਆਪਣੀ ਦੁਕਾਨ ਦਾ ਨਾਮ ਹੈ ਹੈਪੀ dry fruit ਹਾਊਸ, ਦੇਵ ਸਮਾਜ ਚੌਂਕ ਦੇ ਵਿੱਚ ਦੁਕਾਨ ਹੈ, ਸ਼ਾਪ ਨੰਬਰ 13, ਫਾਇਰ ਸਟੇਸ਼ਨ ਦੇ ਨਜ਼ਦੀਕ, ਬਠਿੰਡਾ ਵਿੱਚ।
ਜੀ। ਜੀ। ਲਓ ਬਾਈ, ਦੁਕਾਨ ਤੇ ਆਓ। ਮੈਂ ਇਹ ਨਹੀਂ ਕਹਿੰਦਾ ਕਿ ਦੁਕਾਨ ਤੇ ਆ ਕੇ ਤੁਸੀਂ dry fruit ਇੱਥੋਂ ਹੀ ਖਰੀਦੋ। dry fruit ਆ ਕੇ ਵੇਖੋ, ਪਹਿਲਾਂ ਕੁਆਲਿਟੀ ਦੇਖੋ, ਕੁਆਲਿਟੀ ਮਿਲਦੀ ਆ ਤਾਂ ਫਾਇਦੇਮੰਦ ਚੀਜ਼ਾਂ ਜ਼ਰੂਰ ਖਾਵੋ। ਅਸੀਂ ਇਹ ਅਪੀਲ ਕਰਦੇ ਹਾਂ ਚੈਨਲ ਰਾਹੀਂ, ਮੇਰੀ ਟੀਮ ਸਾਰੀ ਮਿਲ ਕੇ, ਕਿ ਨਸ਼ਿਆਂ ਤੋਂ ਦੂਰ ਹੋਵੋ, ਨਸ਼ਿਆਂ ਨੂੰ ਅਵੇਅਰ। ਹਾਂਜੀ, ਆਹ ਦਿਖਾ ਰਹੇ ਹੋ ਕੁਝ ਬਾਊ ਜੀ?
ਆਹ ਦੇਖੋ, ਜਿਵੇਂ ਸਾਡਾ ਇੱਕ ਕੇਸਰ ਮਿਲਕ ਪਾਊਡਰ ਤਿਆਰ ਕੀਤਾ ਜਾਂਦਾ, ਇਹਦੇ ਵਿੱਚ
ਜੀ, ਦਿਖਾਈ ਨੇੜੇ ਕਰਕੇ ਬਾਈ।
ਕੇਸਰ, ਪਿਸਤਾ, ਬਦਾਮ, ਕਾਜੂ, ਇਲਾਇਚੀ ਪਾ ਕੇ ਤਿਆਰ ਕੀਤਾ ਜਾਂਦਾ ਹੈ। ਜਿਹੜਾ ਕਿ ਦੁੱਧ ਚ ਪਾਓ, ਕੇਸਰ ਵਾਲਾ ਦੁੱਧ ਤਿਆਰ ਹੋ ਜਾਂਦਾ ਹੈ। ਸਾਰੀਆਂ ਆਈਟਮਾਂ ਇਹਦੇ ਵਿੱਚ ਪਿਓਰ ਔਰ dry fruit ਅਸੀਂ ਸਾਹਮਣੇ ਪੀਸ ਕੇ ਬਣਾਉਂਦੇ ਹਾਂ, ਜਿਹਦੇ ਅੱਗੇ ਫਾਇਦੇ ਬਹੁਤ ਹੈ।
ਕੀ ਬਾਤ ਹੈ! ਤੇ ਇਹਦੀ ਕੀਮਤ ਜ਼ਰੂਰ ਨਾਲ ਦੱਸ ਦਿਓ।
ਇਹਦੀ ਕੀਮਤ 240 ਰੁਪਏ।
240 ਰੁਪਏ ਤਾਂ ਕਿੰਨਾ, 400 ਗ੍ਰਾਮ ਹੈ?
150 ਗ੍ਰਾਮ।
150 ਗ੍ਰਾਮ 240 ਰੁਪਏ ਦਾ। ਸੋ ਹੁਣ ਕਸਟਮਰ ਵੀ ਵੇਖ ਰਹੇ ਹੋ ਤੁਸੀਂ, ਕੋਈ ਗੱਲ ਨਹੀਂ, ਆਪਾਂ ਵੀਡੀਓ ਨੂੰ ਅੰਤ ਵੱਲ ਲੈ ਕੇ ਚੱਲਦੇ ਹਾਂ। ਸੋ ਦੋਸਤੋ, ਅਸੀਂ ਇਹੀ ਅਪੀਲ ਕਰਦੇ ਹਾਂ ਕਿ ਚੰਗੀਆਂ ਖੁਰਾਕਾਂ ਖਾਓ, ਚੰਗੀ ਚੀਜ਼ ਖਾਓ, ਜਿਹਦੇ ਨਾਲ ਅਸੀਂ ਸਿਹਤ ਦਾ ਖਿਆਲ ਰੱਖ ਸਕਦੇ ਹਾਂ, ਦਵਾਈਆਂ ਤੋਂ ਬਚ ਸਕਦੇ ਹਾਂ ਤੇ ਜਿਹਦੇ ਕਾਰਨ ਜਦੋਂ ਦਵਾਈਆਂ ਤੋਂ ਬਚਾਂਗੇ ਤਾਂ ਉਮਰ ਵੀ ਵਧੇਗੀ। ਉਮਰ ਵਧਾਉਣ ਦੇ ਲਈ ਚੰਗੀ ਚੀਜ਼ ਖਾਣਾ ਬਹੁਤ ਜ਼ਰੂਰੀ ਹੈ। ਜੁੜੇ ਰਹੋ Safar Television ਨਾਲ। ਧੰਨਵਾਦ।